ਸਤਿ ਸ਼੍ਰੀ ਅਕਾਲ ਜੀ, ਤੁਸੀਂ ਬਣੇ ਹੋਏ ਹੋ NRI Punjabi TV ਦੇ ਨਾਲ, ਮੈਂ ਤਰਨਦੀਪ ਸਿੰਘ। punjab ਦੀ ਜਿਹੜੀ ਜ਼ਿਆਦਾਤਰ ਆਵਾਮ ਆ, ਲੋਕ ਨੇ, ਇਹ ਬਿਮਾਰੀਆਂ ਦੇ ਨਾਲ ਜੂਝ ਰਹੇ ਨੇ। ਜਿਹੜੇ ਉਮਰ 50 ਤੋਂ ਉੱਪਰ ਚਲੀ ਜਾਂਦੀ ਹੈ ਜਾਂ 30 ਤੋਂ ਵੀ ਕਹਿ ਲਈਏ, ਜਿਹੜੀ ਉਮਰ ਉੱਪਰ ਆ, ਉਹਨਾਂ ਦੇ ਜੋੜਾਂ ਦੇ ਵਿੱਚ ਦਰਦ, cervical, ਗਠੀਆ, ਹੋਰ ਕਈ ਤਰ੍ਹਾਂ ਦੇ ਜਿਹੜੇ ਉਹਨਾਂ ਨੂੰ ਰੋਗ ਲੱਗ ਜਾਂਦੇ ਨੇ। ਦੂਰ ਦੂਰ ਤੋਂ ਦਵਾਈਆਂ ਖਾਂਦੇ ਨੇ ਪਰ ਆਰਾਮ ਨਹੀਂ ਆਉਂਦਾ। ਤੇ ਉੱਥੇ ਹੀ ਲੁਧਿਆਣੇ ਦੇ ਵਿੱਚ ਡਾਕਟਰ ਸ਼ਾਰਦਾ ਜਿਹੜੇ ਆਯੁਰਵੈਦਿਕ ਡਾਕਟਰ ਨੇ, ਉਹਨਾਂ ਦੇ ਕੋਲ ਜਿੰਨੇ ਵੀ ਮਰੀਜ਼ ਦਵਾਈਆਂ ਖਾਂਦੇ ਨੇ, ਉਹਨਾਂ ਨੂੰ ਆਰਾਮ ਆਉਂਦਾ। ਸਾਡੇ ਨਾਲ ਭੈਣ ਜੀ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਹਾਂਜੀ।
ਤੁਹਾਡਾ ਨਾਮ ਜੀ?
ਮੇਰਾ ਨਾਮ ਰਜਿੰਦਰ ਕੌਰ ਹੈ।
ਜੀ ਅੱਛਾ ਮੈਮ, ਤੁਹਾਨੂੰ ਕਿਹੜੀ ਤਕਲੀਫ ਸੀ ਤੇ ਕਦੋਂ ਤੋਂ ਹੋਈ, ਪਹਿਲਾਂ ਇਹ ਦੱਸੋ।
ਮੈਨੂੰ ਸਰ 5-6 ਸਾਲ ਪਹਿਲਾਂ ਨਾ ਮੇਰਾ ਐਕਸੀਡੈਂਟ ਹੋ ਗਿਆ ਸੀਗਾ।
ਜੀ।
ਤੇ ਮੇਰੇ ਮਤਲਬ ਕਿ ਰੀੜ੍ਹ ਦੀ ਹੱਡੀ ਤੇ ਸੱਟ ਲੱਗੀ ਸੀ।
ਜੀ।
ਤੇ ਉਹਦਾ ਇਲਾਜ ਕਰਾਉਂਦੇ ਕਰਾਉਂਦੇ ਮੈਂ ਕਦੇ ਕਿੱਥੇ ਜਾਣਾ, ਕਦੇ ਕਿੱਥੇ ਜਾਣਾ, ਉਹ ਪ੍ਰੋਬਲਮ ਤਾਂ ਮੇਰੀ ਠੀਕ ਨਹੀਂ ਹੋਈ, ਨਾਲ cervical ਦੀ ਦਰਦ ਹੋ ਗਈ ਮੇਰੇ।
ਜੀ।
ਤੇ cervical ਹੋਣ ਕਰਕੇ ਮੈਨੂੰ ਚੱਕਰ ਬੜੇ ਆਉਂਦੇ ਸੀ, ਨਾ ਮੈਂ ਬੈਠ ਪਾਉਣਾ, ਮੈਂ ਬਹਿਣਾ ਤੇ ਫਿਰ ਚੱਕਰ ਆਉਣੇ, ਲੇਟਣਾ ਤਾਂ ਚੱਕਰ ਆਉਣੇ। ਫਿਰ ਦੋਨਾਂ ਦਾ treatment ਕਰਾਉਂਦੇ ਰਹੇ ਸੀ, ਕਦੇ ਜਲੰਧਰ, ਕਦੇ ਚੰਡੀਗੜ੍ਹ, ਮਤਲਬ ਹਾਂਜੀ, ਪਰ ਨਾ ਕਿਤੋਂ ਨਹੀਂ ਆਰਾਮ ਆਇਆ।
ਪੀਜੀਆਈ ਵੀ ਜਾਂ ਪੀਜੀਆਈ ਤੱਕ ਜਾਏ ਤੁਸੀਂ?
ਤੇ ਫਿਰ ਇਦਾਂ ਹੀ ਮੈਡੀਸਨ ਵਾਲਿਆਂ ਤੋਂ ਗੋਲੀਆਂ ਲੈ ਲੈ ਕੇ ਦਰਦ ਦੀਆਂ ਖਾਂਦੀ ਰਹੀ ਵੀ ਚੱਕਰ ਆਉਂਦੇ ਆ, ਉਹਨਾਂ ਨੇ ਆਪਣੀ ਮੈਡੀਸਨ ਦੇ ਦੇਣੀ, ਕਿਤੋਂ ਨਾ ਆਰਾਮ। ਮੇਰੇ ਬੱਚੇ ਵੀ ਮੈਨੂੰ ਵਿਚਾਰੇ ਲੈ ਲੈ ਕੇ ਤੁਰੇ ਫਿਰਦੇ ਰਹੇ। ਉਹਨਾਂ ਨੇ ਜਦੋਂ ਦੇਖਣਾ ਮੈਂ ਬਾਥਰੂਮ ਕਰਨ ਜਾਣਾ, ਉਹਨਾਂ ਨੇ ਫੜ ਕੇ ਲੈ ਜਾਣਾ। ਮੇਰੇ ਤੋਂ ਮਤਲਬ ਕਿ ਤੁਰਿਆ ਵੀ ਨਹੀਂ ਸੀ ਜਾਂਦਾ, ਇੰਨਾ ਚੱਕਰ ਆਉਂਦੇ ਸੀ।
ਐਕਸੀਡੈਂਟ ਕਿਸ ਤਰ੍ਹਾਂ ਹੋਇਆ? ਬਾਈਕ ਤੇ ਜਾ ਰਹੇ ਸੀ ਜਾਂ ਕਿਸ ਤਰ੍ਹਾਂ ਜੀ?
ਨਹੀਂ ਸਰ, ਮੈਂ ਨਾ ਮਤਲਬ ਮਾਰਕੀਟ ਜਾ ਰਹੀ ਸੀ, ਮੈਨੂੰ ਸਕੂਟਰ ਮਾਰਿਆ ਸੀ ਕਿਸੇ ਨੇ, ਤੇ ਸਕੂਟਰ ਮਾਰਨ ਦੇ ਨਾਲ ਮੈਂ ਇੱਕਦਮ ਪਿੱਠ ਭਾਰ ਡਿੱਗੀ ਤੇ ਉਹ ਪਤਾ ਨਹੀਂ ਰੋੜੇ ਚੁੱਭ ਗਏ ਕਿ ਕੀ ਹੋਇਆ, ਉਹਦੇ ਨਾਲ ਮੇਰੇ ਮਣਕਿਆਂ ਦੀ ਪ੍ਰੋਬਲਮ ਆ ਗਈ ਸੀ।
ਜੀ। ਜੀ, cervical ਹੋ ਗਿਆ।
ਹਾਂਜੀ, ਉਹਦੇ ਨਾਲ cervical ਹੋ ਗਿਆ।
ਤੇ ਜਿਹੜੇ ਮੈਡਮ ਡਾਕਟਰ ਸ਼ਾਰਦਾ ਨੇ, ਇਹਨਾਂ ਨਾਲ ਕਿੱਥੋਂ ਪਤਾ ਲੱਗਿਆ, ਕਿਵੇਂ ਮੁਲਾਕਾਤ ਹੋਈ, ਹਸਪੀਟਲ ਕਿਵੇਂ ਪਹੁੰਚੇ?
ਹਾਂਜੀ। ਇਹਦੇ ਨਾਲ ਸਰ ਮੈਂ ਨਾ ਬੈਠੀ ਸੀ ਇੱਕ ਦਿਨ, ਹੁਣ ਕੰਮ ਤਾਂ ਹੁੰਦਾ ਨਹੀਂ ਸੀ ਨਾ, ਕੋਈ ਕੰਮ ਕਾਰ ਹੋਣਾ, ਬੈਠੀ ਰਹਿਣਾ, ਤੇ ਮੈਂ ਨਾ ਫੇਸਬੁੱਕ ਤੇ ਦੇਖ ਰਹੀ ਸੀ, ਵੈਸੇ ਹੀ ਫੋਨ ਚਲਾ ਰਹੀ ਸੀ, ਤੇ ਫੇਸਬੁੱਕ ਤੇ ਮੈਂ ਦੇਖਿਆ ਤੇ ਡਾਕਟਰ ਸ਼ਾਰਦਾ ਦਾ ਨਾਮ ਆ ਰਿਹਾ ਸੀ ਤੇ ਲੋਕੀ ਕਹਿ ਰਹੇ ਸੀ ਅਸੀਂ ਇੱਥੋਂ ਠੀਕ ਹੋਏ ਆ।
ਜੀ। ਜੀ। ਹੂੰ।
ਤੇ ਮੈਂ ਆਪਣੇ ਬੱਚਿਆਂ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਮੰਮਾ ਤੁਸੀਂ ਪਤਾ ਕਰ ਲਓ, ਤੇ ਅਸੀਂ ਫਿਰ ਪਤਾ ਕੀਤਾ ਤੇ ਉਹਨਾਂ ਨੂੰ ਮੈਂ ਅਪਾਇੰਟਮੈਂਟ ਲਿੱਤੀ ਤੇ ਉਹ ਕਹਿੰਦੇ ਤੁਸੀਂ ਆ ਜਿਓ, ਤੇ ਫਿਰ ਅਸੀਂ ਉੱਥੇ ਗਏ ਸੀਗੇ, ਮੇਰੇ ਬੱਚੇ ਲੈ ਕੇ ਗਏ ਸੀ।
ਜੀ। ਕਦੋਂ ਗਏ ਜੀ ਤੇ ਕਿੰਨਾ ਟਾਈਮ ਤੁਸੀਂ ਦਵਾਈ ਖਾਧੀ ਉੱਥੋਂ?
ਮੈਨੂੰ ਸਰ 6 ਮਹੀਨੇ ਹੋ ਗਏ ਜਦੋਂ ਮੈਂ ਗਈ ਸੀ, ਤੇ ਉਸ ਤੋਂ ਬਾਅਦ ਮੈਨੂੰ ਉਹਨਾਂ ਨੇ 15 ਦਿਨ ਦੀ ਦਵਾਈ ਦਿੱਤੀ ਸੀਗੀ ਤੇ ਮੈਨੂੰ ਕਾਫੀ ਮਤਲਬ ਕਿ ਰਿਲੀਫ ਮਹਿਸੂਸ ਹੋਈ।
ਜੀ।
ਮੈਂ ਥੋੜਾ ਮਤਲਬ ਚੱਕਰ ਘੱਟ ਗਏ ਸੀ ਮੇਰੇ ਤੇ ਪਿੱਠ ਦੀ ਦਰਦ ਵੀ ਮਤਲਬ ਕਿ ਘੱਟ ਗਈ ਸੀ।
ਜੀ।
ਤੇ ਉਹਨਾਂ ਨੇ ਫਿਰ ਮੈਨੂੰ ਥੋੜਾ ਜਿਹਾ ਕਿਹਾ ਵੀ ਤੁਸੀਂ ਲਗਾਤਾਰ ਤੁਹਾਨੂੰ 2 ਤੋਂ 3 ਮਹੀਨੇ ਦਵਾਈ ਖਾਣੀ ਪੈਣੀ ਆ ਤੇ ਫਿਰ ਤੁਸੀਂ ਠੀਕ ਹੋ ਜਾਓਗੇ।
ਹੂੰ। ਅੱਜ ਕੱਲ੍ਹ ਜ਼ਿਆਦਾਤਰ ਜਿਹੜੇ ਡਾਕਟਰ ਨੇ ਜਿਹੜੇ ਡਾਕਟਰ ਨੇ ਜਾਂ ਤਾਂ ਉਹ ਦੇ ਦਿੰਦੇ ਨੇ ਜੀ ਬੈਲਟ ਲਾਉਣ ਨੂੰ, ਹਨਾ, ਜਾਂ ਗਰਦਨ ਤੇ ਲਾਉਣ ਨੂੰ ਪੱਟਾ ਦੇ ਦਿੰਦੇ ਨੇ, ਕਈ ਚੀਜ਼ਾਂ ਦੇ ਦਿੰਦੇ ਨੇ।
ਹਾਂਜੀ
ਇਹਨਾਂ ਨੇ ਅੱਛਾ ਜੀ, ਕਾਲਰ, ਹਾਂਜੀ
ਸਰ, ਮੇਰੇ ਵੀ ਲੱਗ ਗਿਆ ਸੀ ਕਾਲਰ। ਹਾਂਜੀ, ਕਾਲਰ ਵੀ ਲੱਗ ਗਿਆ, ਡਿਸਕ ਕਰਕੇ ਬੈਲਟ ਵੀ ਲਗਾਤੀ ਸੀਗੀ।
ਜੀ।
ਤੇ ਮੈਂ ਦੋਨਾਂ ਤੋਂ ਇੰਨੀ ਪਰੇਸ਼ਾਨ ਹੋ ਗਈ, ਮੈਂ ਘੁੰਮ ਕੇ ਗੱਲ ਕਰਦੀ ਹੁੰਦੀ ਸੀ, ਕਿਸੇ ਨਾਲ ਵੀ ਗੱਲ ਕਰਨੀ।
ਹਾਂ ਜੀ।
ਪਰ ਮੈਂ ਇੱਕ ਦਿਨ ਗੁੱਸੇ 'ਚ ਆ ਕੇ ਉਤਾਰ ਕੇ ਸੁੱਟ ਦਿੱਤਾ। ਮੈਂ ਕਿਹਾ
ਇਹ ਤੁਸੀਂ ਮਤਲਬ ਇਹ ਹੋਰ ਜਗ੍ਹਾ ਤੋਂ ਦਵਾਈ ਜਦੋਂ ਖਾਂਦੇ ਹੋਵੋਗੇ ਡਾਕਟਰ ਕੋਲ, ਨਾਰਮਲੀ ਜਿਹੜੇ ਹੱਡੀਆਂ ਦੇ ਡਾਕਟਰ ਹੁੰਦੇ, ਆਰਥੋ ਦੇ ਡਾਕਟਰ ਹੁੰਦੇ ਨੇ, ਉਹ ਜਾਂ ਤਾਂ ਬੈਲਟ ਲਗਾ ਦਿੰਦੇ ਨੇ ਜਾਂ ਫਿਰ ਕਾਲਰ ਲਾ ਦਿੰਦੇ ਨੇ।
ਹਾਂਜੀ, ਉਦੋਂ ਹਾਂਜੀ ਉਹਨਾਂ ਨੇ ਹੀ ਲਗਾਈ ਸੀ ਸਰ।
ਗਰਮੀ ਵੀ ਬਹੁਤ, ਗਰਮੀ 'ਚ ਪਰੇਸ਼ਾਨੀ ਵੀ ਬਹੁਤ ਆਉਂਦੀ ਆ।
ਬਹੁਤ ਜ਼ਿਆਦਾ ਗਰਮੀ ਸੀਗੀ ਮੈਨੂੰ ਉਹਨਾਂ ਦਿਨਾਂ 'ਚ, ਮੈਂ ਬਹੁਤ ਪਰੇਸ਼ਾਨ ਹੋਈ ਸੀ ਉਹਨਾਂ ਦਿਨਾਂ 'ਚ।
ਅੱਛਾ, ਜਿੱਦਾਂ ਕਿ ਮੈਡਮ ਸ਼ਾਰਦਾ ਦੇ ਹਸਪੀਟਲ ਤੁਸੀਂ ਪਹੁੰਚੇ, ਉਹਨਾਂ ਨੇ ਇਸ ਤਰ੍ਹਾਂ ਦਾ ਕੋਈ ਬੈਲਟ ਵਗੈਰਾ ਜਾਂ ਇਸ ਤਰ੍ਹਾਂ ਦੀ ਮਿਸਾਲ ਵਗੈਰਾ, ਮਾਲਿਸ਼ ਵਗੈਰਾ ਤਾਂ ਨਹੀਂ ਕਰਦੇ ਕੁਛ?
ਨਹੀਂ ਨਹੀਂ ਸਰ, ਉਹਨਾਂ ਨੇ ਮਤਲਬ ਕਿ ਥੋੜ੍ਹਾ ਜਿਹਾ ਦਿੱਤਾ ਸੀ ਤੇਲ ਵਗੈਰਾ ਤੇ ਉਹਨਾਂ ਮਾਲਿਸ਼ ਕਰਦੇ ਰਹੇ ਬੱਚੇ ਮੇਰੇ, ਤੇ ਮਤਲਬ ਕਿ ਪਿੱਠ 'ਤੇ ਕਰ ਦੇਣੀ, ਗਲੇ 'ਤੇ।
ਜੀ।
ਮੈਨੂੰ ਮਤਲਬ ਕਿ ਉਹਨਾਂ ਦੀ ਦਵਾਈਆਂ ਨਾਲ ਕਾਫੀ ਫਰਕ ਪਿਆ ਸੀਗਾ। ਹਾਂਜੀ ਹਾਂਜੀ, ਮੈਨੂੰ 6 ਮਹੀਨੇ ਦਾ ਮੈਂ ਵੈਸੇ ਹੀ treatment ਕਰ ਲਿਆ ਸੀ, ਬਟ ਉਸ ਤੋਂ ਪਹਿਲਾਂ ਹੀ ਮੈਂ ਠੀਕ ਹੋ ਗਈ ਸੀਗੀ।
6 ਮਹੀਨੇ ਤੁਸੀਂ ਦਵਾਈ ਖਾਧੀ ਜੀ। ਅੱਛਾ, ਇੱਕ ਹੋਰ ਮੈਂ ਸਰੋਤਿਆਂ ਨੂੰ ਗੱਲ ਕਹਿਣੀ ਚਾਹੁੰਦਾ, ਲੋਕ ਹਨਾ ਆਪਾਂ ਦੂਰੋਂ ਦੂਰੋਂ ਦਵਾਈ ਖਾ ਲੈਂਦੇ ਹਾਂ, ਅੰਮ੍ਰਿਤਸਰ, ਮੋਹਾਲੀ, ਪੀਜੀਆਈ ਤੱਕ, ਖਰਚ ਵੀ ਕਾਫੀ ਹੋ ਜਾਂਦਾ। ਇੱਥੇ ਤੁਹਾਡਾ ਖਰਚ ਕਿੰਨਾ ਕੁ ਹੋਇਆ ਜਾਂ ਕਿਸ ਤਰ੍ਹਾਂ ਜਿਹੜਾ ਮੰਥਲੀ ਦਵਾਈ ਆ, ਮਹੀਨੇ ਦੀ ਦਵਾਈ ਕਿੰਨੀ ਕੁ ਆਉਂਦੀ ਹੈ ਜੀ?
ਹਾਂਜੀ ਸਰ, ਬਾਹਰ ਤਾਂ ਮੈਂ ਬਹੁਤ ਖਰਚੇ ਕੀਤੇ, ਜਿੰਨਾ ਕਿਸੇ ਨੇ ਕਹਿਣਾ ਉਹਨਾਂ ਮੈਂ ਤੁਹਾਨੂੰ ਪਤਾ ਬਿਮਾਰੀ ਦੇ ਵਿੱਚ ਦੇਣਾ ਪੈਂਦਾ।
ਬਿਲਕੁਲ ਜੀ।
ਤੇ ਪਰ ਇੱਥੇ ਮੈਨੂੰ ਨਹੀਂ ਲੱਗਿਆ ਕਿ ਉਹਨਾਂ ਨੇ ਪੈਸੇ ਜ਼ਿਆਦਾ ਲਏ ਆ, ਮਤਲਬ ਕਿ ਠੀਕ ਠੀਕ ਰੇਟ ਸੀ ਉਹਨਾਂ ਦੇ ਸਾਰੇ ਦਵਾਈਆਂ ਦੇ ਵੀ, ਉਹਨਾਂ ਦਾ treatment ਵੀ। ਪਰ ਡਾਕਟਰ ਸ਼ਾਰਦਾ ਬਹੁਤ ਅੱਛੀ ਤਰ੍ਹਾਂ ਚੈੱਕ ਕਰਦੇ ਨੇ, ਬਹੁਤ ਅੱਛੇ ਨੇ ਉਹ।
ਪੇਸ਼ੈਂਟ ਦੇ ਨਾਲ ਜਿਹੜਾ ਇੱਕ ਆਪਾਂ ਹਸਪੀਟਲਾਂ ਦੇ ਵਿੱਚ ਦੇਖਦੇ ਹਾਂ, ਡਾਕਟਰਾਂ ਦਾ ਬਿਹੇਵੀਅਰ ਬੜਾ ਵੱਖਰੇ ਤਰੀਕੇ ਦਾ ਹੁੰਦਾ ਤੇ ਇੱਕ ਪੇਸ਼ੈਂਟ ਨੂੰ ਜਾਂ ਜਿਹੜਾ ਮਰੀਜ਼ ਹੁੰਦਾ ਉਹਨੂੰ ਬਿਹੇਵੀਅਰ ਤੌਰ ਤੇ ਹੀ ਠੀਕ ਹੋ ਜਾਂਦਾ।
ਹਾਂਜੀ, ਬਹੁਤ ਵਧੀਆ ਸੀ ਉਹਨਾਂ ਦਾ, ਨਰਸਾਂ ਦਾ, ਸਾਰੇ ਸਟਾਫ ਦਾ ਬਿਹੇਵੀਅਰ ਬਹੁਤ ਅੱਛਾ ਆ, ਬਹੁਤ ਅੱਛੀ ਤਰ੍ਹਾਂ treatment ਕਰਦੇ ਆ ਉਹ।
ਮੈਡਮ ਦਾ ਕਿੱਦਾਂ ਦਾ ਬਿਹੇਵੀਅਰ ਹੈ ਜੀ? ਔਰ ਜਿਹੜੀ ਦਵਾਈ ਖਾਧੀ ਹੁਣ ਜਿੱਦਾਂ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਬੈਠਣ ਉੱਠਣ ਦੇ ਵਿੱਚ, ਤੁਰਨ ਦੇ ਵਿੱਚ?
ਨਹੀਂ, ਮੈਨੂੰ ਕੋਈ ਪ੍ਰੋਬਲਮ ਨਹੀਂ ਆ। ਦੇਖ ਲਓ, ਗਰਦਨ ਵੀ ਮੇਰੀ ਹਿਲਦੀ ਆ, ਬੈਠਣ ਉੱਠਣ ਜਿੱਥੇ ਮਰਜ਼ੀ ਨੀਚੇ ਬੈਠ ਜਾਂਦੀ ਆ ਮੈਂ।
ਜੀ।
ਨਹੀਂ ਤਾਂ ਮੈਨੂੰ ਬਹਿਣਾ ਬਹੁਤ ਮੁਸ਼ਕਿਲ ਸੀਗਾ, ਮੈਂ ਨੀਚੇ ਕਿਸੇ ਗੁਰਦੁਆਰੇ ਜਾ ਕੇ ਬੈਠ ਨਹੀਂ ਸੀ ਸਕਦੀ।
ਚੱਪ ਮਾਰ ਕੇ ਬੈਠਦੇ ਨੇ, ਜਿੱਦਾਂ ਆਪਾਂ ਚੱਪ ਮਾਰ ਲੈਂਦੇ ਹਾਂ ਜੀ।
ਨਹੀਂ, ਨਹੀਂ ਬੈਠ ਸਕਦੀ ਸੀ। ਤੇ ਉੱਥੇ ਵੀ ਮੈਂ ਸਟੂਲ ਦੇਖਣਾ ਵੀ ਹੈਗਾ ਤਾਂ ਬੈਠਣਾ, ਤਾਂ ਨਹੀਂ ਤਾਂ ਨਹੀਂ, ਤੇ ਫਿਰ ਮੈਂ ਜਾਣਾ ਹੀ ਛੱਡਤਾ ਸੀ ਗੁਰੂ ਘਰ ਵੀ।
ਮੈਮ ਰਜਿੰਦਰ ਕੌਰ ਦੇ ਬੇਟੀ ਨੇ ਜਦੋਂ ਬਿਮਾਰ ਸੀ, ਇਹਨਾਂ ਤੋਂ ਪੁੱਛਦੇ ਮੈਮ, ਜਦੋਂ ਬਿਮਾਰ ਸੀਗੇ ਮੈਡਮ, ਕਿੰਨਾ ਕੁ ਇਹਨਾਂ ਨੇ ਤਕਲੀਫ ਝੱਲੀ ਤੇ ਕਿੰਨਾ ਕੁ ਦੁਖੀ ਕੀਤਾ?
ਨਹੀਂ ਜੀ, ਤਕਲੀਫ ਤੇ ਕੀ ਕਰਨੀ ਆ।
ਜੀ
ਤੇ ਇਹਨਾਂ ਨੂੰ ਬਾਥਰੂਮ ਤੱਕ ਵੀ ਲਿਜਾਣਾ ਪੈਂਦਾ ਸੀ, ਉੱਥੇ ਵੀ ਨਹੀਂ ਜਾ ਸਕਦੇ ਸੀ।
ਜੀ
ਫਿਰ ਡਾਕਟਰ ਸ਼ਰਦਾ ਦੀ ਅਸੀਂ ਐਡ ਦੇਖੀ ਫੇਸਬੁੱਕ 'ਤੇ, ਫਿਰ ਉਹਨਾਂ ਤੋਂ treatment ਕਰਵਾਇਆ, ਹੁਣ ਅੱਗੇ ਨਾਲੋਂ ਕਾਫੀ ਬੈਟਰ ਆ।
ਜੀ। ਪਹਿਲਾਂ ਜਿਸ ਤਰ੍ਹਾਂ ਪਹਿਲਾਂ ਸੀਗੇ, ਪਹਿਲਾਂ ਮੰਜੇ ਤੋਂ ਬਾਂਹ ਫੜ ਕੇ ਸਹਾਰਾ ਲਾ ਕੇ
ਹਾਂਜੀ, ਸਹਾਰਾ ਲਾ ਕੇ ਇਹਨਾਂ ਨੂੰ ਬਾਥਰੂਮ ਲੈ ਜਾਣਾ ਪੈਂਦਾ ਸੀ, ਹੁਣ ਅੱਗੇ ਨਾਲੋਂ ਕਾਫੀ ਠੀਕ ਆ।
ਜੀ।
ਕਾਫੀ ਤਕਲੀਫ ਕੀਤੀ।
ਅੱਛਾ ਮੈਮ ਜੀ, ਮੈਮ ਸ਼ਾਰਦਾ ਦੇ ਨਾਲ ਮੁਲਾਕਾਤ ਜਾਂ ਜਿਹੜੀ ਫੇਸਬੁੱਕ ਤੇ ਐਡਵਰਟਾਈਜ਼ਮੈਂਟ ਦੇਖੀ ਤੁਸੀਂ, ਲੈ ਕੇ ਗਏ ਜਾਂ ਮੈਡਮ ਆਪ ਕਹਿੰਦੇ ਸੀਗੇ ਤੁਹਾਨੂੰ?
ਨਹੀਂ ਨਹੀਂ, ਲੈ ਕੇ ਗਏ ਅਸੀਂ।
ਜੀ।
ਹਾਂਜੀ, ਉੱਥੇ ਡਾਕਟਰ ਸ਼ਾਰਦਾ ਤੇ ਅਸੀਂ ਲੈ ਕੇ ਗਏ ਹਾਂ, ਉੱਥੋਂ treatment ਕੀਤਾ ਹੈ, ਫਿਰ ਜਾ ਕੇ ਹੁਣ ਕਾਫੀ ਬੈਟਰ ਆ ਅੱਗੇ ਨਾਲੋਂ।
ਦਵਾਈ ਬੰਦ ਹੈ ਹੁਣ ਜੀ?
ਨਹੀਂ, ਚੱਲਦੀ ਪਈ ਹੈ।
ਚੱਲਦੀ ਪਈ ਹੈ।
ਹਾਂਜੀ।
ਹੁਣ ਪ੍ਰੋਬਲਮ ਤਾਂ ਨਹੀਂ ਮੈਮ ਕੋਈ ਆ ਰਹੀ ਹੈ ਨਾ ਤੁਹਾਨੂੰ? ਚੱਲਣ ਤੁਰਨ ਦੇ ਵਿੱਚ ਮਾਰਨਿੰਗ ਦੀ ਆਪਾਂ ਵਾਕ ਕਰਦੇ ਹਾਂ ਹਨਾ, ਸਵੇਰੇ ਸੈਰ ਕਰਦੇ ਹਾਂ, ਹੁਣ ਆਰਾਮ ਨਾਲ ਨਾਰਮਲੀ ਜਾਂਦੇ ਹੋ?
ਹਾਂਜੀ। ਹਾਂਜੀ, ਹੁਣ ਮੈਂ ਨਾਰਮਲੀ ਜਾਂਦੀ ਹਾਂ, ਮੈਂ ਪੂਰੀ ਗਲੀ ਦਾ ਗੇੜਾ ਕੱਢ ਲੈਂਦੀ ਹਾਂ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਉਂਦੀ ਮੈਨੂੰ।
ਡਾਕਟਰ ਖਾਣ ਪੀਣ ਤੇ ਬਹੁਤ ਪਰਹੇਜ਼ ਕਰ ਦਿੰਦੇ ਨੇ ਵੀ ਇਹ ਨਹੀਂ ਖਾਣਾ, ਬੈ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ, ਚੌਲ ਨਹੀਂ ਖਾਣੇ, ਹੋਰ ਕਈ ਚੀਜ਼ਾਂ ਤੇ ਰੋਕਥਾਮ ਲਾ ਦਿੰਦੇ ਨੇ।
ਹਾਂਜੀ।
ਔਰ ਇਹਨਾਂ ਨੇ ਖਾਣ ਪੀਣ ਤੇ ਕੁਛ ਰੋਕਿਆ ਵੀ ਇਹ ਚੀਜ਼ ਨਹੀਂ ਖਾਣੀ, ਉਹ ਚੀਜ਼ ਨਹੀਂ ਖਾਣੀ?
ਨਹੀਂ ਸਰ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੋਈ। ਪਰ ਉਹ ਕਹਿੰਦੇ ਸੀ ਵੀ ਤੁਹਾਨੂੰ ਆਰਾਮ ਆ ਜਾਊਗਾ, ਤੁਸੀਂ ਆਪ ਹੀ ਦੇਖ ਲਿਓ, ਤੁਸੀਂ ਆਪ ਹੀ ਦੱਸੋਗੇ ਵੀ ਤੁਸੀਂ ਠੀਕ ਹੋ ਗਏ ਹੋ।
ਹਾਂਜੀ, ਹਰ ਚੀਜ਼ ਖਾਧੀ?
ਮੈਂ ਹਰ ਇੱਕ ਚੀਜ਼ ਖਾਧੀ, ਕੋਈ ਨਹੀਂ ਮੈਂ ਇਹੋ ਜਿਹੀ ਵੀ ਜਿਹੜੀ ਚੀਜ਼ ਬੰਦ ਕੀਤੀ ਹੋਵੇ, ਕੋਈ ਇਹੋ ਜਿਹੀ ਚੀਜ਼ ਨਹੀਂ ਸੀ।
ਅੱਛਾ, ਹੁਣ ਜਿੱਦਾਂ ਤੁਸੀਂ ਕਹਿੰਦੇ ਵੀ ਬਿਲਕੁਲ ਨਾਰਮਲ ਹੀ ਹੋ, ਤੁਹਾਡੇ ਜਿਹੜੀ ਬੈਕਬੋਨ ਆ, ਰੀੜ੍ਹ ਦੀ ਹੱਡੀ ਦੇ ਮਣਕੇ, cervical, ਗਰਦਨ ਦੀ, ਜਮੇ ਨਾਰਮਲ ਹੋ?
ਬਿਲਕੁਲ ਤੁਸੀਂ ਜੋ ਮਰਜ਼ੀ ਚੁਕਵਾ ਲਓ, ਮੈਂ ਚੱਕ ਲੂੰਗੀ।
ਕੋਈ ਜਿੱਦਾਂ ਹੁਣ ਤੁਸੀਂ ਹਿੱਲ ਰਹੇ ਹੋ? ਜਿੱਦਾਂ ਕਿ ਉਹ ਇੱਟਾਂ ਪਏ ਨੇ, ਜਿੱਦਾਂ ਬੰਦੇ ਦਾ ਝੁੱਕ ਵੀ ਨਹੀਂ ਹੁੰਦਾ ਜੀ।
ਨਹੀਂ, ਮੈਂ ਝੁੱਕ ਕੇ ਚੱਕ ਕੇ ਦਿਖਾ ਦਿੰਦੀ ਹਾਂ।
ਮੈਂ ਖੁਦ ਦੇਖਣਾ ਚਾਹੁੰਦਾ ਜੀ, ਕਿਉਂਕਿ ਅਕਸਰ ਜਿਹੜੀਆਂ ਲੇਡੀਜ਼ ਨੇ ਉਹਨਾਂ ਦਾ ਹੁੰਦਾ ਨਹੀਂ ਜੀ ਕੰਮ।
ਆ ਲਓ।
ਹੁਣ ਕੋਈ ਪ੍ਰੋਬਲਮ ਨਹੀਂ ਜੀ?
ਹੁਣ ਕੋਈ ਪ੍ਰੋਬਲਮ।
ਗਰਦਨ ਵੀ ਘੁਮਾ ਦੋ ਜਿਵੇਂ ਨਾਰਮਲ ਆਪਾਂ ਘੁਮਾਉਂਦੇ ਆ।
ਮਰਜ਼ੀ ਘੁਮਾ ਸਕਦੀ ਹਾਂ ਮੈਂ ਗਰਦਨ।
ਬੈਠਣ ਉੱਠਣ 'ਚ ਜੀ, ਬੈਠਣ ਉੱਠਣ 'ਚ?
ਨਹੀਂ, ਆ ਲਓ ਸਰ, ਆ ਲਓ, ਕੋਈ
ਕੋਈ ਪ੍ਰੋਬਲਮ ਨਹੀਂ। ਰੀੜ੍ਹ ਦੀ ਹੱਡੀ 'ਚ ਕੋਈ ਪ੍ਰੋਬਲਮ ਨਹੀਂ?
ਰੀੜ੍ਹ ਦੀ ਹੱਡੀ 'ਚ ਨਾ ਮਣਕਿਆਂ 'ਚ ਨਾ ਬੈਠਣ 'ਚ ਕੋਈ ਪ੍ਰੋਬਲਮ।
ਵਜ਼ਨ ਚੁੱਕਣ 'ਚ, ਬਾਲਟੀ ਭਰ ਕੇ ਜਿੱਦਾਂ?
ਨਹੀਂ, ਉਹ ਵੀ ਚੁੱਕ ਲੈਂਦੀ ਹਾਂ ਮੈਂ।
ਸਾਰਾ ਜੀ?
ਹਾਂਜੀ।
ਅੱਛਾ, ਦਵਾਈ ਦੇ ਵਿੱਚ ਕੀ ਕੀ ਸੀਗਾ ਤੁਹਾਨੂੰ ਜਿਹੜੀ ਦਵਾਈ ਵਰਤੀ ਗਈ ਆ? ਇੱਕ ਤਾਂ ਗੋਲੀਆਂ ਵਗੈਰਾ ਹੁੰਦੀਆਂ ਨੇ, ਤੁਸੀਂ ਤੇਲ ਵੀ ਕਿਹਾ, ਕੀ ਕੀ ਸੀ ਦਵਾਈ ਦੇ ਵਿੱਚ?
ਦਵਾਈਆਂ ਗੋਲੀਆਂ ਹੀ ਦਿੱਤੀਆਂ ਸੀ ਉਹਨਾਂ ਨੇ, ਇੱਕ ਤੇਲ ਦਿੱਤਾ ਸੀ ਬਸ।
ਜੀ, ਉਹ ਮਾਲਿਸ਼ ਕਰਦੇ ਸੀ?
ਹਾਂਜੀ, ਵੀ ਉਹ ਬਸ 2-3 ਟਾਈਮ ਕਰ ਦਿੰਦੇ ਸੀ ਬੱਚੇ ਮੇਰੇ, ਤੇ ਮੈਨੂੰ ਕਾਫੀ ਮਤਲਬ ਉਹ ਤਾਂ ਮੈਂ ਹਫਤਾ ਕੀ ਤੇਲ ਦੀ ਮਾਲਿਸ਼ ਕੀਤੀ ਸੀ, ਉਸ ਤੋਂ ਮੈਡੀਸਨ ਨਾਲ ਹੀ ਫਰਕ ਪੈ ਗਿਆ ਸੀ।
ਢੂਹੀ ਦੀ ਜਿਹੜੀ ਤਕਲੀਫ ਆ ਸਭ ਤੋਂ ਜ਼ਿਆਦਾ ਔਖੀ ਹੁੰਦੀ ਹੈ, ਰੀੜ੍ਹ ਦੀ ਹੱਡੀ ਦੀ, ਹਨਾ?
ਹਾਂਜੀ, ਉਹ ਬਹਿਣਾ ਉੱਠਣਾ।
ਪਾਣੀ ਚੜ੍ਹ ਕੇ ਪੌੜੀਆਂ ਚੜ੍ਹਦੇ ਆ ਨਾ ਜਦੋਂ ਆਪਾਂ ਕੁਛ ਕੱਪੜੇ ਪਾਉਂਦੇ ਆ ਜਾਂ ਪਾਣੀ ਭਰਦੇ ਆ ਉੱਪਰ ਨੂੰ, ਚੱਕ ਕੇ ਆਰਾਮ ਨਾਲ ਪੌੜੀਆਂ ਚੜ੍ਹ ਜਾਂਦੇ ਜੀ?
ਬਿਲਕੁਲ, ਮੈਂ ਚੱਕ ਕੇ ਚੜ੍ਹਦੀ ਹਾਂ।
ਮੈਂ ਕੈਮਰੇ ਤੇ ਇੱਕ ਗੱਲ ਹੋਰ ਦਿਖਾਉਣੀ ਚਾਹੁੰਦਾ, ਆਹ ਜਿਹੜੀ ਕੰਧ ਆ ਨਾ, ਕੰਧ ਟੱਪੀ ਆ ਮੇਰੇ ਨਾਲ ਆਂਟੀ ਜੀ ਨੇ, ਕੰਧ ਟੱਪ ਕੇ ਪਾਰ ਕਰੀ ਆ, ਕਿਉਂਕਿ ਅਕਸਰ ਜਦੋਂ ਢੂਹੀ ਦਾ ਦਰਦ ਹੁੰਦਾ ਨਾ ਜਾਂ ਜਿਹੜੇ ਆਪਣੇ cervical ਹੁੰਦੇ ਆ ਜਾਂ ਕੁਝ ਵੀ, ਆਪਾਂ ਤੋਂ ਤੁਰ ਫਿਰ ਵੀ ਨਹੀਂ ਹੁੰਦਾ। ਸੋ ਤੁਸੀਂ ਦੇਖ ਸਕਦੇ ਹੋ, ਠੀਕ ਨੇ, ਸੈੱਟ ਹੋ ਜੀ ਹੁਣ, ਕੋਈ ਪ੍ਰੋਬਲਮ ਨਹੀਂ?
ਨਹੀਂ।
ਸੀ। ਜਾਂਦੇ ਜਾਂਦੇ ਆਖਰੀ ਸਵਾਲ, ਜਿਹੜੇ ਸਰੋਤੇ ਸਾਡੇ ਦੇਖ ਰਹੇ ਨੇ, ਸਾਡੇ ਦਰਸ਼ਕ ਦੇਖ ਰਹੇ ਨੇ, ਡਾਕਟਰ ਬਾਰੇ ਜਾਣਕਾਰੀ ਦੇਵੋ, ਕਿੰਨਾ ਚਿਰ ਦਵਾਈ ਖਾਧੀ ਹੈ ਤੇ ਆਪਣੇ ਤੇ ਜਿਹੜੀ ਦਵਾਈ ਦੇ ਨਾਲ ਅਸਰ ਹੋਇਆ ਉਹਦੇ ਬਾਰੇ ਜਾਣਕਾਰੀ ਦੇ ਦਿਓ ਜੀ।
ਹਾਂਜੀ, ਮੈਨੂੰ ਡਾਕਟਰ ਸਾਹਿਬ ਨੇ ਜਿਹੜੀਆਂ ਦਵਾਈਆਂ ਦਿੱਤੀਆਂ ਸੀ ਨਾ, ਉਹ ਮੈਂ ਬਹੁਤ ਵਧੀਆ ਫਿੱਟ ਬੈਠੀਆਂ ਨੇ। ਮੈਂ ਜਿੱਥੋਂ ਜਿੱਥੋਂ ਦਵਾਈਆਂ ਲਈਆਂ ਸੀ ਕੋਈ ਫਿੱਟ ਨਹੀਂ ਸੀ ਬੈਠੀ, ਪਰ ਡਾਕਟਰ ਸਾਹਿਬ ਦੀ ਜਿਹੜੀ ਵੀ ਦਵਾਈ ਦਿੱਤੀ ਹੈ ਨਾ, ਜੋ ਵੀ ਉਹਨਾਂ ਨੇ ਤੇਲ ਦਿੱਤਾ, ਮੈਂ ਉਹਦੇ ਨਾਲ ਇੰਨੀ ਮਤਲਬ ਕਿ ਠੀਕ ਹੋਈ ਹਾਂ ਨਾ। ਹੁਣ ਤੁਸੀਂ ਦੇਖ ਹੀ ਲਿਆ ਹੋਣਾ, ਮੈਂ ਸਾਰੇ ਕੰਮ ਕਰ ਸਕਦੀ ਹਾਂ, ਕੋਈ ਇਹੋ ਜਿਹਾ ਕੰਮ ਨਹੀਂ ਕਿ ਜਿਹੜਾ ਮੈਂ ਨਾ ਕਰ ਸਕਾਂ। ਮਸ਼ੀਨ 'ਚ ਕੱਪੜੇ ਵੀ ਧੋ ਲੈਂਦੀ ਹਾਂ, ਚੁੱਕ ਵੀ ਲੈਂਦੀ ਹਾਂ, ਭਾਂਡੇ ਵੀ ਮਾਂਜ ਲੈਂਦੀ, ਕੱਪੜੇ ਵੀ ਧੋ, ਜੋ ਮਰਜ਼ੀ ਕਰਵਾ ਲਓ ਮੇਰੇ ਤੋਂ। ਪਹਿਲਾਂ ਮੈਂ ਕੁਝ ਨਹੀਂ ਸੀ ਕਰ ਸਕਦੀ।
ਜੀ, ਬੈਠ ਕੇ ਪੋਚਾ ਵਗੈਰਾ, ਪਾਣੀ ਭਰਨਾ ਸਾਰਾ। ਸੋ ਤੁਸੀਂ ਦੇਖ ਸਕਦੇ ਹੋ ਜਿਹੜੇ ਮਰੀਜ਼ ਜ਼ਿਆਦਾਤਰ ਜਿਨ੍ਹਾਂ ਨੂੰ cervical ਆ, ਜੋੜਾਂ ਦਾ ਦਰਦ ਆ ਜਾਂ ਰੀੜ੍ਹ ਦੀ ਹੱਡੀ ਜਿਹੜੀ ਬੈਕਬੋਨ ਦੇ ਵਿੱਚ ਹੈ ਨਾ, ਜਿਨ੍ਹਾਂ ਦੇ ਮਣਕੇ ਹਿਲ ਜਾਂਦੇ ਨੇ, cervical ਤੋਂ ਲੈ ਕੇ ਜਾਂ ਗਠੀਆ, ਕਈ ਰੋਗ ਨੇ ਜਿਨ੍ਹਾਂ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਸਾਡੇ ਥੱਲੇ ਚੱਲ ਰਿਹਾ ਮੈਡਮ ਸ਼ਾਰਦਾ ਦਾ ਨੰਬਰ। ਜਿੰਨੇ ਵੀ ਮਰੀਜ਼ ਨੇ ਜਾਂ ਜਿਹੜੇ ਸਰੋਤੇ ਜਿਨ੍ਹਾਂ ਨੂੰ ਅਜਿਹੀਆਂ ਤਕਲੀਫਾਂ ਆਉਂਦੀਆਂ ਨੇ, ਤੁਸੀਂ ਦੇਖ ਸਕਦੇ ਹੋ ਮੂਹਰੇ ਆਂਟੀ ਖੜੇ ਨੇ, ਸਾਰਾ ਕੰਮ ਕਰਦੇ ਨੇ। ਸੋ ਜਿਹੜੇ ਕਈ ਸਾਲਾਂ ਤੋਂ ਇਸ ਪੀੜ ਦੇ ਨਾਲ, ਇਸ ਤਕਲੀਫ ਦੇ ਨਾਲ ਚੱਲ ਰਹੇ ਨੇ, ਜ਼ਰੂਰ ਥੱਲੇ ਕੰਟੈਕਟ ਕਰਨ ਔਰ ਇੱਥੋਂ ਦਵਾਈ ਲੈਣ ਤੇ ਜਿਹੜਾ ਸ਼ਰਤੀ ਇਲਾਜ ਹੁੰਦਾ ਹੈ। ਸੋ ਮੈਨੂੰ ਦਿਓ ਇਜਾਜ਼ਤ, ਧੰਨਵਾਦ।